ਮੈਂ ਇੰਨਾ ਸੋਚਿਆ ਵੀ ਨਹੀਂ ਹੋਣਾ। ਏਮਸ ਤੋਂ ਲੈ ਕੇ, ਯੂਨੀਵਰਸਿਟੀਆਂ ਤੋਂ ਲੈ ਕੇ, ਕਾਲਜ ਤੋਂ ਲੈ ਕੇ, ਕੱਸੀਆਂ ਤੋਂ ਲੈ ਕੇ, ਥਰਮਲ ਪਲਾਂਟਾਂ ਤੋਂ ਲੈ ਕੇ, ਪੱਕੇ ਖਾਲਾਂ ਤੋਂ ਲੈ ਕੇ, ਮੈਨੂੰ ਲੱਗਦਾ ਗਲੀ ਸੇਖੋਂ ਸਾਹਿਬ ਮੈਨੂੰ ਪਤਾ ਪਹਿਲੇ ਨਹਿਰੀ ਮਹਿਕਮਾ ਸੀ, ਮੰਨ ਲਾ ਇੱਥੇ ਸਾਰੇ ਜਿੰਨੇ ਖਾਲ ਪੱਕੇ ਹੋਏ ਆ, ਮਿੰਟ ਕਹਿੰਦੇ ਸੀ ਦੱਸੋ ਕਿੰਨੇ ਚਾਹੀਦੇ, ਦੋ ਸੌ ਕਰੋੜ ਚੱਕੋ। ਮੈਨੂੰ ਯਾਦ ਆ ਬੁਢਲਾਡੇ ਵਾਲੇ ਦੋ ਸੌ ਨੌਂ ਕਰੋੜ ਇਹਨਾਂ ਨੂੰ ਕੱਲੇ ਖਾਲਿਆਂ ਵਾਸਤੇ ਲਿਆ ਗਿਆ ਸੀ ਵਿਚਾਰੇ। ਉੱਥੇ ਕਿਸੇ ਨੇ ਦੇਖਿਆ ਨਹੀਂ ਸੀ ਇੰਨੇ ਸਾਲ, ਅੱਜ ਜਾ ਕੇ ਦੇਖੋ। ਅੱਜ ਦਾ ਤਲਵੰਡੀ ਸਾਬੋ ਵਾਲੇ ਉਹ ਤੁਹਾਡੇ ਕੱਸੀਆਂ ਦੇ ਟਿਊਬਵੈੱਲ ਨਹੀਂ ਲਵਾਦੇ ਸਰਕਾਰੀ ਹੈਗੇ ਕੋਈ ਉਹਨਾਂ ਪਿੰਡਾਂ ਦੇ? ਹਾਂ, ਆ ਕਹਿੰਦੇ ਪਾਣੀ ਤੇਲ ਪੂਰਾ ਆਉਂਦਾ ਨਹੀਂ, ਮੈਂ ਕਿਹਾ ਸਰਕਾਰੀ ਟਿਊਬਵੈੱਲ ਲਾ ਦਿਓ ਉੱਥੇ। ਫਿਰ ਕਹਿੰਦੇ ਸਾਡਾ ਬਿੱਲ ਕੌਣ ਭਰੂਗਾ? ਮੈਂ ਕਿਹਾ ਬਾਪੂ ਬਾਦਲ ਭਰੂਗਾ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ।
ਸ਼੍ਰੋਮਣੀ ਅਕਾਲੀ ਦਲ।
ਅੱਛਾ ਤੁਸੀਂ ਦੇਖ ਲਓ, ਆ ਮਲੂਕਾ ਸਾਹਿਬ ਮੇਰੇ ਕੋਲੇ ਆਏ, ਆ ਰਾਮਪੁਰਾ ਮੈਨੂੰ ਲੱਗਦਾ ਸ਼ਹਿਰ
ਨੌ ਲੱਗਿਆ ਸੀ ਕੋਟ ਵਿੱਚ, ਕੋਟ ਵਿੱਚ।
ਹਾਂ ਨੌ ਤੇ ਆ ਜਿਹੜਾ ਮਲੂਕਾ ਸਾਹਿਬ ਨੂੰ ਪੁੱਛੋ, ਆ ਸੌ ਕਰੋੜ ਸ਼ਹਿਰ ਵਾਸਤੇ ਕੋਈ ਚੀਜ਼ ਛੱਡੀ ਨਹੀਂ। ਬਠਿੰਡਾ ਕੀ ਸੀ ਕੀ ਹੈ। ਆ ਸੜਕਾਂ ਦੇਖੋ, ਇੱਥੋਂ ਤੁਸੀਂ ਮੈਨੂੰ ਲੱਗਦਾ ਤੁਸੀਂ ਗੁਰੂ ਦੀ ਨਗਰੀ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਹੋ ਹਰ ਵਾਰ, ਮੈਨੂੰ ਲੱਗਦਾ ਚੌਥਾ ਗੇਅਰ ਤਾਂ ਨਹੀਂ ਲੱਗਦਾ, ਉੱਥੇ ਚੌਥੇ ਗੇਅਰ ਲਾਉਂਦੇ ਲਾਉਂਦੇ ਅੰਮ੍ਰਿਤਸਰ ਪਹੁੰਚ ਜਾਂਦੇ ਹੋ। ਆ ਫਰਕ ਆ ਆਪਣੇ ਦਾ। ਮੈਨੂੰ ਦੁੱਖ ਲੱਗਦਾ ਹੈ, ਦੁੱਖ ਲੱਗਦਾ ਕਿ ਆਪਾਂ ਦਸ ਸਾਲ ਖਰਾਬ ਕਰ ਲਏ ਆਪਣੇ। ਯਾਰ ਪੰਜਾਬ ਆਪਣਾ ਘਰ ਹੈ। ਹੁਣ ਤਾਂ ਆਪਣੇ ਮੁੰਡਿਆਂ ਨੂੰ ਆਸਟ੍ਰੇਲੀਆ ਵਾਲੇ ਵੀ ਨਹੀਂ ਲੈਣ ਨੂੰ ਤਿਆਰ, ਨਾ ਕੈਨੇਡਾ ਲੈਣ ਨੂੰ ਤਿਆਰ ਹੈ। ਹੁਣ ਤਾਂ ਰਹਿਣਾ ਆਪਾਂ ਇੱਥੇ ਹੈ, ਆਪਣੇ ਪੰਜਾਬ ਨੂੰ ਬਚਾ ਲਈਏ। ਮੈਂ ਹੋਈ ਕਹਿਣ ਲੱਗਿਆ, ਦੇਖੋ ਅਸੀਂ ਚੌਵੀ ਘੰਟੇ ਤੁਹਾਡੇ ਵਿੱਚ ਸੀ, ਤੁਹਾਡੀ ਸਰਕਾਰ ਸੀ। ਆ ਜਿਹੜੇ ਤੁਹਾਡੇ ਟਿਊਬਵੈੱਲ ਕਨੈਕਸ਼ਨ ਦੀ ਗੱਲ ਆ ਗਈ, ਮੇਰੇ ਕੋਲ ਕੋਈ ਦੱਸ ਰਿਹਾ ਸੀ, ਮੈਂ ਜੋ ਮਹਿਕਮਾ ਮੇਰੇ ਕੋਲੇ ਸੀ ਤੇ ਮੈਂ ਅਫਸਰਾਂ ਨੂੰ ਸੱਦਿਆ, ਮੈਂ ਕਿਹਾ ਟੋਟਲ ਪੰਜਾਬ 'ਚ ਕਿੰਨੇ ਟਿਊਬਵੈੱਲ ਕਨੈਕਸ਼ਨ ਹੈ? ਕਹਿੰਦੇ ਜੀ ਪੰਦਰਾਂ ਲੱਖ। ਮੈਂ ਕਿਹਾ ਅੰਕਲ ਨੂੰ ਦੱਸੋ ਕਿ ਕਿਹੜੀ ਕਿਹੜੀ ਪਾਰਟੀ ਦੀ ਸਰਕਾਰ 'ਚ ਕਿੰਨੇ ਲੱਗੇ? ਤੁਸੀਂ ਹੈਰਾਨ ਲੈ ਕੇ ਸਾਢੇ ਤੇਰਾਂ ਲੱਖ ਟਿਊਬਵੈੱਲ ਕਨੈਕਸ਼ਨ ਬਾਪੂ ਬਾਦਲ ਨੇ ਆਪਣੀ ਸਰਕਾਰਾਂ 'ਚ ਦਿੱਤੇ।
ਸ਼੍ਰੋਮਣੀ ਅਕਾਲੀ ਦਲ।
ਮੈਨੂੰ ਯਾਦ ਹੈ, ਫਿਰ ਮੇਰੇ ਕੋਲੇ ਲੋਕੀ ਆ ਗਏ, ਕਹਿੰਦੇ ਟਿਊਬਵੈੱਲ ਕਨੈਕਸ਼ਨ ਹੋਰ ਦਿਓ। ਮੈਨੂੰ ਲੱਗਦਾ ਦੋ ਲੱਖ ਉਦੋਂ ਵੰਡੇ ਸੀ, ਵੰਡੇ ਸੀ ਕਿ ਨਹੀਂ ਤੁਹਾਨੂੰ? ਹਾਂਜੀ ਹਾਂਜੀ। ਅੱਛਾ ਹੋਰ ਦੱਸੋ ਕਿੰਨਾ ਕੋਲੇ ਹੈ ਨਹੀਂ ਹਲੇ ਹੈਗੇ? ਯਾਰ ਹੁਣ ਗਲਤੀ ਨਾ ਕਰਿਓ, ਕੋਈ ਬਦਲਾਅ ਆ ਗਿਆ ਨਾ ਫਿਰ ਨਹੀਂ ਮਿਲਣੇ ਤੁਹਾਨੂੰ। ਮਿਹਰਬਾਨੀ ਕਰ ਸਕਦੇ ਹੋ। ਭਗਵੰਤ ਮਾਨ ਕੇਜਰੀਵਾਲ, ਤੈਨੂੰ ਗੋਡੇ ਟੇਕਣੇ ਹੀ ਪੈਣੇ ਆ, ਵਾਪਸ ਕਾਨੂੰਨ ਲੈਣਾ ਹੀ ਪੈਣਾ ਹੈ।
ਮੈਂ ਗਰੰਟੀ ਦਿੰਦਾ, ਜਿਵੇਂ ਅਕਾਲੀ ਦਲ ਚੱਲ ਪਿਆ, ਇਹਨਾਂ ਨੂੰ ਗੋਡੇ ਟੇਕਣੇ ਪੈਣੇ ਆ, ਤੁਹਾਡੀ ਤਾਕਤ ਸਾਹਮਣੇ ਟੇਕਣੇ ਪੈਣੇ ਆ। ਆ ਜਿਹੜੀ ਇੱਕ ਬਹੁਤ ਵੱਡੀ ਨੁਕਸਾਨ ਜਿਹੜਾ ਇਹਨਾਂ ਨੇ ਕੀਤਾ ਨਾ, ਤੁਹਾਨੂੰ ਉਹਦਾ ਵੀ ਪਤਾ ਹੋਣਾ ਚਾਹੀਦਾ। ਜਿਹੜੀ ਨੋਟੀਫਿਕੇਸ਼ਨ ਕੀਤੀ ਹੈ ਚਾਲੀ ਹਜ਼ਾਰ ਕਿੱਲੇ ਤੇ, ਹੁਣ ਉੱਥੇ ਕੋਈ ਰਜਿਸਟਰੀ ਨਹੀਂ ਹੋ ਸਕਦੀ, ਕੋਈ ਸੀਐਲਯੂ ਨਹੀਂ ਹੋ ਸਕਦਾ, ਕੋਈ ਉਹਦੇ ਤੇ ਤੁਸੀਂ ਜੇ ਅੱਛਾ ਕੀ ਕਹਿੰਦੇ ਆ ਕਿ ਜਿਹੜਾ ਤੁਹਾਡਾ ਖੇਤੀ ਦਾ ਲੋਨ ਹੈ ਫਿਰ ਅਸੀਂ ਤੁਹਾਡੇ ਪਲਾਟ ਤੇ ਕਰ ਦਾਂਗੇ, ਜਿਹੜੇ ਦੇਵਾਂਗੇ। ਉਹ ਖੇਤੀ ਦਾ ਕਮਾ ਕੇ ਅਸੀਂ ਲਾਹ ਦਿੰਦੇ ਸੀ ਲੋਨ, ਪਲਾਟ ਜੇ ਦਸ ਸਾਲਾਂ ਨੇ ਤੋਲੀ ਕੱਟੀ ਤੇ ਪਲਾਟ ਦਾ ਕੀ ਹੋਊਗਾ? ਆ ਅਸਲੀ ਗੱਲ ਇਹਨਾਂ ਦੇ ਹੈ ਕਿ ਇਹਨਾਂ ਨੇ ਕਬਜ਼ਾ ਕਰਨਾ ਹੈ, ਜਿਹੜਾ ਅਕਾਲੀ ਦਲ ਨਹੀਂ ਹੋਣ ਦੇਣਾ। ਰੋਏ ਮੈਨੂੰ ਲੱਗਦਾ ਉੱਥੋਂ ਬੰਗਾਲ ਦਾ ਹੋਣਾ ਹੈ। ਇੱਕ ਵੈਭਵ ਮਹੇਸ਼ਵਰੀ, ਮਹੇਸ਼ਵਰੀ ਕਿੱਥੋਂ ਦੇ? ਹਾਂ ਉਧਰ ਇਹ ਕੋਈ ਸੀਮਾ ਬੰਸਲ ਨਾ ਹੀ ਨਹੀਂ ਪਤਾ ਯਾਰ, ਸਾਰੇ ਉੱਥੋਂ ਲਿਆਂਦੇ ਆ। ਹੁਣ ਆਹ ਚਾਲੀ ਹਜ਼ਾਰ ਏਕੜ ਅਕਵਾਇਰ ਕਰਨਗੇ। ਮੈਂ ਕੁੰਡੂ ਸ਼ੁੰਡੂ ਸਾਰਿਆਂ ਨੂੰ ਕਹਿ ਦੇਣਾ, ਪੰਜਾਬ 'ਚ ਨਹੀਂ ਵੜਨ ਦਿੰਦੇ। ਮੈਂ ਤੁਹਾਨੂੰ ਗਰੰਟੀ ਦਿੰਦਾ, ਮੈਂ ਤੁਹਾਨੂੰ ਗਰੰਟੀ ਦਿੰਦਾ, ਜਿਵੇਂ ਬਾਪੂ ਬਾਦਲ ਨੇ ਕਿਤੇ ਪਰਵਾਹ ਨਹੀਂ ਕੀਤੀ, ਜਦੋਂ ਕੋਈ ਪੰਗਾ ਲੈਂਦਾ ਸੀ ਪੰਜਾਬ ਦਾ ਕੌਮ ਨਾਲ, ਬਾਪੂ ਬਾਦਲ ਅੱਗੇ ਹੁੰਦੇ ਸੀ ਕਿ ਨਹੀਂ? ਤੇ ਉਹਨਾਂ ਦੇ ਨਾਲ ਤੁਹਾਡੇ ਬਜ਼ੁਰਗ ਹੁੰਦੇ ਸੀ ਕਿ ਨਹੀਂ? ਉਵੇਂ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਪੰਜਾਬ ਦੀ ਹੈ, ਖੇਤਰੀ ਪਾਰਟੀ ਹੈ, ਤੁਹਾਡੀ ਹੈ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, ਪੰਜਾਬ ਵਾਸਤੇ ਹੈ। ਸਾਡੀ ਬਾਦਲ, ਬਾਪੂ ਬਾਦਲ ਜਦੋਂ ਉੱਠਦੇ ਸੀ, ਉਹਨਾਂ ਦੇ ਦਿਲ 'ਚ ਪੰਜਾਬ ਸੀ, ਸੌਂਦੇ ਸੀ ਪੰਜਾਬ ਸੀ, ਉਹਨਾਂ ਦੇ ਦਿਲ 'ਚ ਗਰੀਬ ਸੀ, ਕਿਸਾਨ ਸੀ। ਮੁੱਖ ਮੰਤਰੀ ਹੁੰਦੇ, ਮੈਨੂੰ ਲੱਗਦਾ ਕੋਈ ਦਿਨ ਨਹੀਂ ਸੀ ਜਿੱਥੇ ਪੰਜ ਵਜੇ ਉੱਠ ਕੇ ਕਿਸੇ ਨਾ ਕਿਸੇ ਪਿੰਡ 'ਚ, ਸੱਥ 'ਚ, ਵਿਹੜੇ 'ਚ ਜਾਂ ਕਿਸੇ ਦੇ ਘਰੇ ਨਾ ਹੋਣ। ਮੁੱਖ ਮੰਤਰੀ ਉਹ ਹੁੰਦਾ, ਇਹਨਾਂ ਵਾਂਗੂ ਨਹੀਂ ਜਿਹੜੇ ਆਪਾਂ ਦਸ ਸਾਲ ਖਰਾਬ ਕਰ ਲਏ। ਇੱਕ ਕੈਪਟਨ ਅਮਰਿੰਦਰ ਸਿੰਘ ਇੱਥੇ ਹੀ ਬਠਿੰਡੇ ਉਹਨੇ ਝੂਠੀ ਸਹੁੰ ਖਾ ਗਈ ਤੇ ਆਪਾਂ ਸਾਰੇ ਮਗਰ ਲੱਗ ਗਏ। ਉਹਦੇ ਬਾਅਦ ਇੱਕ ਨਵਾਂ ਠੱਗ ਆ ਗਿਆ ਝਾੜੂ ਵਾਲੇ, ਆਪਾਂ ਹੁਣ ਮਗਰ ਲੱਗ ਗਏ ਤੇ ਦਸ ਸਾਲ ਕੀ ਹੋਇਆ? ਜ਼ਿੰਦਗੀ ਖਰਾਬ ਹੋ ਗਈ ਨਾ।
ਹਾਂਜੀ।
ਹੁਣ ਆਪਾਂ ਮੈਂ ਕਹਿਣਾ ਚਾਹਣਾ, ਹੁਣ ਮੈਂ ਤੁਹਾਨੂੰ ਪੂਰੇ ਪੰਜਾਬ ਦਾ ਨਕਸ਼ਾ ਦੱਸਦਾ। ਅੱਜ ਅਖਬਾਰ 'ਚ ਵੀ ਆਇਆ, ਅੰਗਰੇਜ਼ੀ ਟ੍ਰਿਬਿਊਨ 'ਚ, ਪਿਛਲੇ ਪੱਚੀ ਸਾਲਾਂ 'ਚ ਕੱਲਾ ਗਿਆਰਾਂ ਹਜ਼ਾਰ ਏਕੜ ਅਕਵਾਇਰ ਹੋਇਆ ਪੱਚੀ ਸਾਲਾਂ 'ਚ, ਪੱਚੀ ਸਾਲਾਂ। ਆ ਯਾਰ ਥੱਲੇ ਬਹਿ ਜਾਓ, ਥੱਲੇ ਬਹਿ ਜਾਓ ਸਾਰੇ। ਉਹ ਨਹੀਂ ਨਹੀਂ, ਉਹ ਕੈਮਰੇ ਵਾਲੇ ਜ਼ਿਆਦਾ ਬੰਦ ਕਰ, ਥੱਲੇ ਬੈਠੋ ਯਾਰ, ਥੱਲੇ। ਨਾ ਨਾ ਨਾ, ਥੱਲੇ ਥੱਲੇ ਬਹਿ ਜਾਓ
ਕੀ ਲੈਣੀ ਇੱਧਰ ਵੀ ਪਾ ਦਿਓ ਇਹਨਾਂ ਨੂੰ ਵੀ।
ਸਾਰੇ।
ਇੱਧਰ ਵੀ ਆਓ।
ਹਾਂ, ਹੁਣ ਇਹ ਦੱਸੋ ਕਿੰਨਾ ਕਰ ਰਿਹਾ? ਚਾਲੀ ਹਜ਼ਾਰ ਕਿੱਲਾ। ਆ ਤਾਂ ਦੇਖ ਰਹੇ ਗਰਮ ਪਾਣੀ ਕਿੰਨਾ ਕੁ ਗਰਮ ਹੈ। ਜੇ ਉਹਨਾਂ ਨੂੰ ਲੱਗਿਆ ਠੰਡਾ ਹੈ ਤੇ ਸੱਠ ਸੱਤਰ ਹਜ਼ਾਰ ਕਿੱਲਾ ਹੋਰ ਚੱਕ ਲੈਣਗੇ, ਕੋਈ ਜ਼ਮੀਨ ਰਹਿਣੀ ਨਹੀਂ। ਮੈਂ ਤੁਹਾਨੂੰ ਹੋਰ ਦੱਸਦਾ, ਪੂਰਾ ਚੰਡੀਗੜ੍ਹ, ਚੰਡੀਗੜ੍ਹ ਬਣੇ ਨੂੰ ਕਿੰਨਾ ਟਾਈਮ ਹੋ ਗਿਆ? ਪੂਰਾ ਸੱਤਰ ਹੈ, ਪਝੱਤਰ ਸਾਲ ਹੋ ਗਏ। ਪੂਰਾ ਚੰਡੀਗੜ੍ਹ ਅਠਾਈ ਹਜ਼ਾਰ ਕਿੱਲਿਆਂ 'ਚ ਅਕਵਾਇਰ ਕੀਤੀ ਸੀ ਉਦੋਂ ਅਠਾਈ ਹਜ਼ਾਰ, ਹਲੇ ਵੀ ਅੱਠ ਹਜ਼ਾਰ ਕਿੱਲਾ ਖਾਲੀ ਪਿਆ। ਤੇ ਆ ਕਹਿੰਦੀ ਹੈ ਚਾਲੀ ਹਜ਼ਾਰ ਲੈਣਾ ਕਿਸ ਵਾਸਤੇ ਹੈ? ਕਿਉਂਕਿ ਬਿਲਡਰਾਂ ਨੇ ਐਡਵਾਂਸ ਫੜੀ ਬੈਠੇ ਆ। ਮੈਂ ਕੇਜਰੀਵਾਲ ਤੇ ਬਿਲਡਰਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਆ ਕੇਜਰੀਵਾਲ ਪੰਜਾਬ ਦੇ ਉੱਤੇ ਜ਼ਮੀਨਾਂ ਦਾ ਕਬਜ਼ਾ ਕਰਨ ਆਇਆ ਹੈ। ਪੰਜਾਬ ਦੇ ਬਹਾਦਰ ਕਿਸਾਨ ਤੇ ਗਰੀਬ ਉਹਨੂੰ ਐ ਭਜਾਉਣਗੇ ਜਿਹੜਾ ਜ਼ਿੰਦਗੀ ਯਾਦ ਰੱਖੂਗਾ।